ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ, ਲਹੂ ਦੀ ਭਰੀ ਚਨਾਬ। ਉਹ ਸਮਾਂ ਜਦੋਂ ਇਸ ਧਰਤੀ ਦੇ ਉੱਪਰ ਲਾਸ਼ਾਂ ਦੇ ਢੇਰ ਲੱਗੇ ਹੋਏ ਸੀ। ਇਹ ਜਿਹੜੇ ਦਰਿਆ ਪਾਣੀ ਦੇ ਨਾਲ ਵਗਦੇ ਆ, ਇਹ ਪੰਜਾਬੀਆਂ ਦੇ ਲਹੂ ਦੇ ਨਾਲ ਵਗਦੇ ਪਏ ਸੀ। ਸਮਾਂ ਸੀ 1947 ਦਾ, ਜਦੋਂ ਪੰਜਾਬ ਦੀ ਵੰਡ ਹੁੰਦੀ ਹੈ। ਸਾਰਾ ਦੇਸ਼ ਆਪਣੀ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਸੀ, ਲੇਕਿਨ ਪੰਜਾਬ ਆਪਣੇ ਹੋ ਰਹੇ ਉਜਾੜੇ ਨੂੰ ਵੇਖ ਵੇਖ ਕੇ ਰੋਂਦਾ ਪਿਆ ਸੀ। ਜੇ ਗੁਰੂ ਨਾਨਕ ਸਾਹਿਬ ਜੀ ਦੇ ਇਹ ਬੋਲ ਕਹਿ ਲਏ ਜਾਣ, "ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ।" ਉਸ ਵੇਲੇ ਪੰਜਾਬ ਦੇ ਇਸ ਖਿੱਤੇ ਦੇ ਵਿੱਚ ਇੱਕ ਪਾਸੇ ਗੁਰੂ ਨਾਨਕ ਸਾਹਿਬ ਜੀ ਦੇ ਵਾਰਸ, ਗੁਰੂ ਅਰਜਨ ਸਾਹਿਬ ਜੀ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸ ਸਿੱਖ ਖਾਲਸਾ ਪੰਥ ਸੀ। ਦੂਸਰੇ ਪਾਸੇ ਭਾਈ ਮਰਦਾਨਾ ਜੀ ਦੇ ਵਾਰਸ, ਇਉਂ ਕਹਿ ਲਿਆ ਜਾਵੇ ਕਿ ਸਾਈਂ ਮੀਆਂ ਮੀਰ ਦੇ ਵਾਰਸ, ਇਉਂ ਕਹਿ ਲਿਆ ਜਾਵੇ ਕਿ ਪੀਰ ਬੁੱਧੂ ਸ਼ਾਹ ਦੇ ਵਾਰਸ ਆਪਸ ਦੇ ਵਿੱਚ ਤੇਗਾਂ ਲੈ ਕੇ, ਕਿਰਪਾਨਾਂ ਲੈ ਕੇ ਇੱਕ ਦੂਜੇ ਦੇ ਜਾਨ ਦੇ ਵੈਰੀ ਬਣੇ ਹੋਏ ਸਨ। ਤਾਂ ਇਹ ਸਾਰਾ ਕੁਝ ਉਸ ਵੇਲੇ ਹੁੰਦਾ ਹੈ ਜਦੋਂ ਜਿਸ ਨੂੰ ਦੇਸ਼ ਦੀ ਆਜ਼ਾਦੀ ਕਿਹਾ ਜਾਂਦਾ ਹੈ। ਤਾਂ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਸਿੱਖਾਂ ਦਾ ਹੁੰਦਾ ਹੈ। 200 ਤੋਂ ਵੱਧ ਗੁਰੂ ਧਾਮ ਜਿਹੜੇ ਸਨ, ਉਹ ਉਸ ਪਾਸੇ ਰਹਿ ਗਏ, ਜਿਨ੍ਹਾਂ ਦਾ ਸਿੱਖਾਂ ਦੇ ਨਾਲ ਸਦੀਵੀ ਕਾਲ ਵਾਸਤੇ ਵਿਛੋੜਾ ਪੈ ਜਾਂਦਾ ਹੈ। ਅੱਜ ਵੀ ਸਿੱਖ ਅਰਦਾਸ ਕਰਦਾ ਤੇ ਉਹਨਾਂ ਗੁਰੂ ਧਾਮਾਂ ਦੇ ਦਰਸ਼ਨ ਦਿਦਾਰਿਆਂ ਦੀ ਜਾਚਨਾ ਕਰਦਾ ਹੈ, ਜਿਹੜੇ ਸਦੀਵੀ ਕਾਲ ਵਾਸਤੇ ਸਿੱਖਾਂ ਦੇ ਨਾਲੋਂ ਵਿਛੜ ਚੁੱਕੇ ਹਨ। ਤਾਂ ਦੂਸਰੇ ਪਾਸੇ ਗੱਲ ਕਰੀਏ ਤਾਂ 1931 ਦੇ ਵਿੱਚ ਮਹਾਤਮਾ ਗਾਂਧੀ ਨੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਬੋਲਦਿਆਂ ਇਹ ਗੱਲ ਕਹੀ ਕਿ ਆਜ਼ਾਦੀ ਦੇ ਵਾਸਤੇ ਸਭ ਤੋਂ ਵੱਡਾ ਯੋਗਦਾਨ ਸਿੱਖਾਂ ਦਾ ਹੈ। ਆਜ਼ਾਦ ਭਾਰਤ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਸਿੱਖਾਂ ਨੂੰ ਇੱਕ ਵੱਖਰਾ ਖਿੱਤਾ ਦਿੱਤਾ ਜਾਵੇਗਾ, ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਇੱਥੋਂ ਤੱਕ ਕਿਹਾ ਕਿ ਮੈਂ ਰੱਬ ਦੀ ਸਹੁੰ ਖਾ ਕੇ ਕਹਿਣਾ ਹੈ ਕਿ ਸਿੱਖਾਂ ਦੇ ਨਾਲ ਵਿਸ਼ਵਾਸਘਾਤ ਨਹੀਂ ਕੀਤਾ ਜਾਵੇਗਾ। ਜੇ ਸਿੱਖਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਜਾਂਦਾ ਤੇ ਸਿੱਖਾਂ ਨੂੰ ਪੂਰਨ ਤੌਰ ਤੇ ਹੱਕ ਹੋਵੇਗਾ ਕਿ ਉਹ ਆਪਣੀ ਤੇਗ ਉਠਾ ਕੇ, ਆਪਣੇ ਤਲਵਾਰ ਦੇ ਜ਼ੋਰ ਨਾਲ ਜਿਹੜਾ ਵਾ ਆਪਣੇ ਹੱਕ ਜਿਹੜੇ ਉਹ ਲੈ ਸਕਦੇ ਆ। ਤਾਂ ਇਸੇ ਮੰਗ ਨੂੰ ਦੁਹਰਾਉਂਦੇ ਹੋਏ ਪੰਡਿਤ ਜਵਾਹਰ ਲਾਲ ਨਹਿਰੂ ਨੇ 1946 ਦੇ ਵਿੱਚ ਕਲਕੱਤੇ ਦੀ ਧਰਤੀ ਤੇ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਉਹ ਸਿੱਖਾਂ ਨੇ ਕੀਤੀਆਂ, ਸਿੱਖ ਬਹਾਦਰ ਕੌਮ ਹੈ। ਉੱਤਰੀ ਭਾਰਤ ਵਿੱਚ ਸਿੱਖਾਂ ਨੂੰ ਇੱਕ ਅਜਿਹਾ ਖਿੱਤਾ ਦਿੱਤਾ ਜਾਵੇਗਾ ਜਿਹਦੇ ਵਿੱਚ ਸਿੱਖ ਜਿਹੜੇ ਉਹ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਤਾਂ ਇਹ ਜਿਹੜੀਆਂ ਉਸ ਵੇਲੇ ਦੀਆਂ ਤਕਰੀਰਾਂ ਸੀ, ਇਹ ਜਿਹੜੇ ਬਿਆਨ ਸੀ, ਇਹ ਬਿਆਨਾਂ ਦੇ ਵਿੱਚ ਉਸ ਵੇਲੇ ਸਿੱਖ ਲੀਡਰ ਜਿਹੜੇ ਫਸ ਜਾਂਦੇ ਆ। ਹਾਲਾਂਕਿ ਕਾਂਗਰਸ ਨੇ ਪੈਰ ਪੈਰ ਤੇ ਸਿੱਖਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਸੀ, ਆਜ਼ਾਦੀ ਤੋਂ ਪਹਿਲਾਂ ਵੀ, ਆਜ਼ਾਦੀ ਤੋਂ ਬਾਅਦ ਵਿੱਚ, ਤੇ ਬਹੁਤ ਵੱਡੇ ਪੱਧਰ ਤੇ ਕੀਤਾ। ਆਜ਼ਾਦੀ ਤੋਂ ਪਹਿਲਾਂ ਵੀ ਜਦੋਂ 1931 ਦੇ ਵਿੱਚ ਕਾਂਗਰਸ ਨੇ ਆਪਣਾ ਝੰਡਾ ਤਿਆਰ ਕੀਤਾ ਤਾਂ ਉਹ ਝੰਡੇ ਦੇ ਤਿੰਨ ਰੰਗ ਰੱਖੇ ਗਏ। ਸਾਰਿਆਂ ਤੋਂ ਪਹਿਲਾਂ ਚਿੱਟਾ ਰੰਗ ਲਾਇਆ ਗਿਆ, ਉਹ ਭਾਰਤ ਦੀ ਬਹੁਗਿਣਤੀ ਭਾਵ ਹਿੰਦੂਆਂ ਦਾ ਪ੍ਰਤੀਕ ਸੀ। ਦੂਸਰੇ ਨੰਬਰ ਤੇ ਹਰਿਆ ਰੰਗ ਲਾਇਆ ਗਿਆ, ਉਹ ਜਿਹੜਾ ਹੈ ਇਸਲਾਮ ਦਾ ਪ੍ਰਤੀਕ ਸੀ।
ਤੀਸਰੇ ਨੰਬਰ ਦੇ ਉੱਪਰ ਜਿਹੜਾ ਉਹ ਲਾਲ ਰੰਗ ਲਾਇਆ ਗਿਆ, ਉਹਦਾ ਭਾਵ ਸੀ ਅਦਰ, ਬਾਕੀ ਜਿੰਨੀਆਂ ਵੀ ਘੱਟ ਗਿਣਤੀਆਂ ਉਹਨਾਂ ਸਾਰਿਆਂ ਦਾ ਸੁਮੇਲ ਲਾਲ ਰੰਗ ਲਾ ਦਿੱਤਾ ਗਿਆ। ਇਸ ਦੇ ਉੱਪਰ ਉਸ ਵੇਲੇ ਬਾਬਾ ਖੜਕ ਸਿੰਘ ਹੋਣਾ ਨੇ ਸਖਤ ਇਤਰਾਜ਼ ਕੀਤਾ, ਕਿਉਂਕਿ ਬਾਬਾ ਖੜਕ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ। ਉਹਨਾਂ ਕਿਹਾ ਕਿ ਇਸ ਝੰਡੇ ਦੇ ਵਿੱਚ ਸਿੱਖਾਂ ਨੂੰ ਨੁਮਾਇੰਦਗੀ ਨਹੀਂ ਦਿੱਤੀ ਗਈ, ਸਿੱਖਾਂ ਦਾ ਰੰਗ ਸ਼ਾਮਲ ਨਹੀਂ ਕੀਤਾ ਗਿਆ, ਇਸ ਕਰਕੇ ਅਸੀਂ ਕਾਂਗਰਸ ਦਾ ਕੋਈ ਵੀ ਸਾਥ ਨਹੀਂ ਦਿਆਂਗੇ। ਤਾਂ ਉਹਨਾਂ ਨੇ ਇੱਥੋਂ ਤੱਕ ਐਲਾਨ ਕਰ ਦਿੱਤਾ ਕਿ ਹੋਣ ਵਾਲੀਆਂ ਚੋਣਾਂ ਦੇ ਵਿੱਚ ਵੀ ਸਿੱਖ ਜਿਹੜੇ ਕਾਂਗਰਸ ਦਾ ਕੋਈ ਸਾਥ ਨਹੀਂ ਦੇਣਗੇ। ਤਾਂ ਮਜਬੂਰ ਹੋ ਕੇ ਕਾਂਗਰਸ ਨੇ ਉਸ ਵੇਲੇ ਇੱਕ ਕਮੇਟੀ ਬਣਾਈ। ਕਰਾਚੀ ਦੇ ਵਿੱਚ ਉਸ ਕਮੇਟੀ ਦੀ ਮੀਟਿੰਗ ਹੁੰਦੀ ਹੈ। ਮੀਟਿੰਗ ਤੋਂ ਬਾਅਦ 25 ਮਾਰਚ 1931 ਈਸਵੀ ਨੂੰ ਝੰਡੇ ਦੇ ਰੰਗ ਬਦਲ ਕੇ ਨਵਾਂ ਝੰਡਾ ਤਿਆਰ ਕੀਤਾ ਗਿਆ, ਜਿਹਦੇ ਵਿੱਚ ਕੇਸਰੀ ਰੰਗ ਜਿਹੜਾ ਸਭ ਤੋਂ ਉੱਪਰ ਉਹ ਸਿੱਖਾਂ ਦਾ ਲਾਇਆ ਗਿਆ, ਚਿੱਟਾ ਰੰਗ ਜਿਹੜਾ ਉਹ ਸਨਾਤਨੀ ਹਿੰਦੂ ਲੋਕਾਂ ਦਾ ਲਾਇਆ ਗਿਆ ਔਰ ਹਰਿਆ ਰੰਗ ਜਿਹੜਾ ਉਹ ਮੁਸਲਮਾਨ ਵੀਰਾਂ ਦਾ ਸ਼ਾਮਲ ਕੀਤਾ ਗਿਆ। ਹਾਲਾਂਕਿ ਬਾਬਾ ਖੜਕ ਸਿੰਘ ਹੋਣਾ ਨੇ ਇਸ ਗੱਲ ਦੇ ਉੱਪਰ ਵੀ ਇਤਰਾਜ਼ ਕੀਤਾ ਕਿ ਸਾਨੂੰ ਇਹ ਕੇਸਰੀ ਰੰਗ ਨਹੀਂ, ਸਾਨੂੰ ਜਿਹੜਾ ਪੀਲਾ ਰੰਗ ਚਾਹੀਦਾ, ਬਸੰਤੀ ਰੰਗ ਚਾਹੀਦਾ, ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਰੰਗ ਸੀ, ਉਹ ਰੰਗ ਸ਼ਾਮਲ ਕਰਨਾ ਚਾਹੀਦਾ ਸੀ। ਖੈਰ ਕੁਝ ਵੀ ਹੋਵੇ ਨਾ, ਕੇਸਰੀ ਰੰਗ ਜਿਹੜਾ ਸਿੱਖਾਂ ਦੀ ਨੁਮਾਇੰਦਗੀ ਦਾ ਜਿਹੜਾ ਸੀ ਉਹ ਸ਼ਾਮਲ ਕਰ ਲਿਆ ਗਿਆ। ਬਾਅਦ ਵਿੱਚ ਉਸੇ ਕਾਂਗਰਸ ਨੇ ਝੰਡੇ ਦੇ ਅਰਥ ਜਿਹੜੇ ਉਹ ਬਦਲ ਦਿੱਤੇ ਤੇ ਕਹਿ ਦਿੱਤਾ ਕਿ ਕੇਸਰੀ ਰੰਗ ਕੁਰਬਾਨੀਆਂ ਦਾ ਪ੍ਰਤੀਕ ਹੈ, ਚਿੱਟਾ ਰੰਗ ਸ਼ਾਂਤੀ ਦਾ ਪ੍ਰਤੀਕ ਹੈ, ਹਰਿਆ ਰੰਗ ਹਰਿਆਵਲ ਦਾ ਪ੍ਰਤੀਕ ਹੈ। ਪਰ ਜਦੋਂ ਝੰਡਾ ਬਣਿਆ ਸੀ ਉਦੋਂ ਏਦਾਂ ਦੀ ਕੋਈ ਗੱਲ ਨਹੀਂ ਸੀ, ਉਦੋਂ ਕੇਵਲ ਤੇ ਕੇਵਲ ਮਜ਼ਹਬਾਂ ਦੇ ਨਾਮ ਦੇ ਉੱਪਰ ਜਿਹੜਾ ਸੀ ਉਹ ਬਣਾਇਆ ਗਿਆ ਸੀ, ਧਰਮਾਂ ਦੇ ਨਾਮ ਦੇ ਉੱਪਰ ਜਿਹੜਾ ਉਹ ਬਣਾਇਆ ਗਿਆ ਸੀ। ਤਾਂ ਉਸ ਤੋਂ ਬਾਅਦ ਫਿਰ ਜਦੋਂ 1937 ਦੇ ਵਿੱਚ ਇੱਕ ਨਵੀਂ ਗੱਲ ਚੱਲਦੀ ਹੈ, ਉਹ ਸੀ ਡਾਕਟਰ ਭੀਮ ਰਾਓ ਅੰਬੇਦਕਰ ਦੀ। ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਕਿ ਮੈਂ 7 ਕਰੋੜ ਛੂਤ ਲੋਕਾਂ ਨੂੰ ਲੈ ਕੇ ਮੈਂ ਸਿੱਖ ਬਣ ਜਾਵਾਂਗਾ। ਭਾਵੇਂ ਸਿੱਖ ਪੰਥ ਦੇ ਵਿੱਚ ਕੋਈ ਛੂਤ ਛਾਤ ਨਾਮ ਦੀ ਕੋਈ ਚੀਜ਼ ਨਹੀਂ, ਪਰ ਸਨਾਤਨ ਦੇ ਵਿੱਚ ਜਿਹੜੇ ਨੀਵੀਂ ਜਾਤ ਦੇ ਲੋਕਾਂ ਨੂੰ ਛੂਤ ਜਿਹੜਾ ਕਿਹਾ ਜਾਂਦਾ ਸੀ। ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਕਿ ਮੈਂ 7 ਕਰੋੜ ਉਹਨਾਂ ਲੋਕਾਂ ਨੂੰ ਲੈ ਕੇ ਜਿਨ੍ਹਾਂ ਨੂੰ ਨੀਵੀਂ ਜਾਤ ਦੇ ਕਿਹਾ ਜਾਂਦਾ ਹੈ, ਸਿੱਖ ਬਣਨ ਵਾਸਤੇ ਤਿਆਰ ਹਾਂ। ਤਾਂ ਸਿੱਖ ਆਗੂ ਜਿਹੜੇ ਸਨ ਇੰਨੇ ਭੋਲੇ ਸੀ ਕਿ ਉਹਨਾਂ ਨੇ ਉਸ ਵੇਲੇ ਵੀ ਇਸ ਦੀ ਪ੍ਰਵਾਨਗੀ ਜਿਹੜੀ ਹੈ ਮਹਾਤਮਾ ਗਾਂਧੀ ਦੇ ਕੋਲੋਂ ਲੈਣੀ ਚਾਹੀ। ਤਾਂ ਉਸ ਵੇਲੇ ਸਰਦਾਰ ਸੁਜਾਨ ਸਿੰਘ ਹੋਣੀ ਜਿਹੜੇ ਸੀ ਉਦੋਂ ਗਾਂਧੀ ਜੀ ਦੇ ਕੋਲੋਂ ਇਸ ਗੱਲ ਦੀ ਪ੍ਰਵਾਨਗੀ ਲੈਣ ਵਾਸਤੇ ਜਾਂਦੇ ਆ ਕਿ ਜੇ ਡਾਕਟਰ ਭੀਮ ਰਾਓ ਅੰਬੇਦਕਰ ਜਿਹੜੇ ਆ ਉਹ ਸਿੱਖ ਬਣ ਜਾਂਦੇ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਤਾਂ ਅੱਗੋਂ ਮਹਾਤਮਾ ਗਾਂਧੀ ਨੇ ਕਿਹਾ ਕਿ ਜੇ ਉਹਨੇ ਸਨਾਤਨ ਧਰਮ, ਹਿੰਦੂ ਧਰਮ ਛੱਡਣਾ ਹੀ ਹੈ ਤੇ ਫਿਰ ਉਹ ਸਿੱਖ ਹੀ ਕਿਉਂ ਬਣਨਾ, ਉਹ ਮੁਸਲਮਾਨ ਬਣ ਜੇ। ਤਾਂ ਮਾਸਟਰ ਸੁਜਾਨ ਸਿੰਘ ਕਹਿਣ ਲੱਗੇ, ਕਹਿੰਦੇ ਕਿ ਗਾਂਧੀ ਜੀ ਤੁਹਾਨੂੰ ਕੀ ਇਤਰਾਜ਼ ਹੈ, ਸਿੱਖ ਬਣਦਾ ਤੇ ਫਿਰ ਵੀ ਉਹ ਰਹੇਗਾ ਤੇ ਭਾਰਤੀ ਨਾ। ਤਾਂ ਉਸ ਵੇਲੇ ਗਾਂਧੀ ਦੇ ਅੰਦਰੋਂ ਨਫ਼ਰਤ ਭਰੇ ਬੋਲ ਨਿਕਲੇ, ਕਹਿਣ ਲੱਗਿਆ ਕਿ ਭਾਵੇਂ ਉਹ ਭਾਰਤੀ ਰਹੇਗਾ ਪਰ ਉਹ ਹਿੰਦੂ ਤੇ ਨਹੀਂ ਨਾ ਰਹੇਗਾ। ਇੱਥੋਂ ਤੱਕ ਨਫ਼ਰਤ ਭਰੇ ਬੋਲ ਜਿਹੜੇ ਉਹਨਾਂ ਦੇ ਅੰਦਰ ਭਰੇ ਹੋਏ ਸੀ, ਜਿਹੜੇ ਲੋਕ ਆਪਣੇ ਆਪ ਨੂੰ ਧਰਮ ਨਿਰਪੱਖ ਦੱਸਦੇ ਸੀ। ਤਾਂ ਬਾਅਦ ਵਿੱਚ ਗਾਂਧੀ ਦੀ ਇੰਨੀ ਜ਼ਿਆਦਾ ਵਿਰੋਧਤਾ ਦੇ ਕਰਕੇ ਹੀ ਡਾਕਟਰ ਭੀਮ ਰਾਓ ਅੰਬੇਦਕਰ ਜਿਹੜੇ ਉਹ ਸਿੱਖ ਨਹੀਂ ਬਣ ਪਾਉਂਦੇ। ਤਾਂ ਉਸ ਤੋਂ ਬਾਅਦ ਇਵੇਂ ਕਰਕੇ ਵੱਡਾ ਸੰਘਰਸ਼ ਘਾਲਣ ਤੋਂ ਬਾਅਦ, ਕੁਰਬਾਨੀਆਂ ਕਰਨ ਤੋਂ ਬਾਅਦ ਦੇਸ਼ ਆਜ਼ਾਦ ਹੋ ਜਾਂਦਾ ਹੈ। ਸਿੱਖ ਜਿਹੜੇ ਆਪਣੀ ਕਿਸਮਤ ਨੂੰ ਭਾਰਤ ਦੇ ਨਾਲ ਜੋੜ ਲੈਂਦੇ ਆ। ਭਾਵੇਂ ਕਿ ਮਾਸਟਰ ਤਾਰਾ ਸਿੰਘ ਜੀ ਜਾਣਦੇ ਸੀ, ਉਹਨਾਂ ਨੇ ਕਿਹਾ ਵੀ ਕਿ ਇੱਕ ਪਾਸੇ ਹੈਜਾ ਏ, ਦੂਜੇ ਪਾਸੇ ਕੈਂਸਰ ਹੈ। ਜੇ ਅਸੀਂ ਜਿਹੜਾ ਪਾਕਿਸਤਾਨ ਦੇ ਨਾਲ ਜਾਂਦੇ ਹਾਂ ਤੇ ਤੁਰੰਤ ਮਰ ਜਾਵਾਂਗੇ, ਜੇ ਅਸੀਂ ਭਾਰਤ ਦੇ ਨਾਲ ਜਾਂਦੇ ਹਾਂ ਤੇ ਤਾਂ ਵੀ ਕੈਂਸਰ ਦੀ ਤਰ੍ਹਾਂ ਸਹਿਜੇ ਸਹਿਜੇ ਕਰਕੇ ਖਤਮ ਹੋਵਾਂਗੇ। ਉਹ ਦੋਵੇਂ ਪਾਸੇ ਜਾਣ ਵਾਸਤੇ ਤਿਆਰ ਨਹੀਂ ਸੀ। ਤਾਂ ਉਸ ਵੇਲੇ ਅੰਗਰੇਜ਼ ਹਕੂਮਤ ਨੇ ਵੀ ਸਿੱਖਾਂ ਦੇ ਹੱਕਾਂ ਦੀ ਕੋਈ ਪਰਵਾਹ ਨਹੀਂ ਕੀਤੀ। ਉਹਨਾਂ ਨੇ ਸਿੱਖਾਂ ਨੂੰ ਕੋਈ ਹੱਕ ਦੇਣਾ ਸਮਝਿਆ ਹੀ ਨਹੀਂ, ਬਲਕਿ ਕਿ ਉਹਨਾਂ ਨੇ ਇਦਾਂ ਹੀ ਪੰਜਾਬ ਨੂੰ ਜਿਹੜਾ ਸੀ ਵੰਡ ਦਿੱਤਾ। ਰਾਵੀ ਨੂੰ ਜਿਹੜਾ ਹੱਦਬੰਦੀ ਮੰਨ ਕੇ ਲੀਕ ਖਿੱਚ ਦਿੱਤੀ ਗਈ, ਅੱਧਾ ਪੰਜਾਬ ਲਹਿੰਦੇ ਪਾਸੇ ਰਹਿ ਗਿਆ, ਅੱਧਾ ਪੰਜਾਬ ਚੜ੍ਹਦੇ ਪਾਸੇ ਹੋ ਗਿਆ। ਤਾਂ ਫਿਰ ਉਸ ਵੇਲੇ ਦੇ ਨਾਲ ਮੁਹੰਮਦ ਅਲੀ ਜਿਨਾਹ ਜਿਹੜੇ ਆ ਉਹ ਇੰਨੇ ਸੁਚੇਤ ਸੀ, ਉਹਨਾਂ ਨੇ ਅੰਗਰੇਜ਼ ਹਕੂਮਤ ਦੇ ਅੱਗੇ ਮੰਗ ਰੱਖੀ ਕਿ ਜਿਸ ਦਿਨ ਅੰਗਰੇਜ਼ ਭਾਰਤ ਨੂੰ ਆਜ਼ਾਦ ਕਰਦੇ ਆ ਤਾਂ ਸਭ ਤੋਂ ਪਹਿਲਾਂ ਜਿਹੜਾ ਐਲਾਨ ਹੈ ਉਹ ਪਾਕਿਸਤਾਨ ਦਾ ਹੋਏਗਾ, ਕਿਉਂਕਿ ਸਾਡੇ ਵੱਖਰੇ ਦੇਸ਼ ਦਾ ਐਲਾਨ ਇੱਕ ਦਿਨ ਪਹਿਲਾਂ ਹੋਣਾ ਚਾਹੀਦਾ, ਕਿਉਂਕਿ ਉਹਦਾ ਮੰਨਣਾ ਸੀ ਕਿ ਜੇ ਕੱਲ੍ਹ ਨੂੰ ਭਾਰਤ ਦੀ ਸਰਕਾਰ ਮੁੱਕਰ ਜਾਏ ਤੇ ਸਾਡੇ ਕੋਲ ਕੋਈ ਹੱਲ ਨਹੀਂ ਹੈ, ਜਿਵੇਂ ਸਿੱਖਾਂ ਦੇ ਵਾਸਤੇ ਭਾਰਤ ਸਰਕਾਰ ਮੁੱਕਰ ਗਈ। ਤਾਂ ਉਸ ਵੇਲੇ ਦੇ ਨਾਲ 14 ਅਗਸਤ 1947 ਨੂੰ ਪਾਕਿਸਤਾਨ ਦੇ ਵੱਖਰੇ ਦੇਸ਼ ਦਾ ਜਿਹੜਾ ਉਹ ਐਲਾਨ ਹੋ ਜਾਂਦਾ ਹੈ ਤੇ 15 ਅਗਸਤ 1947 ਨੂੰ ਭਾਰਤ ਦਾ ਆਜ਼ਾਦੀ ਦਾ ਐਲਾਨ ਹੋ ਜਾਂਦਾ। ਪੰਜਾਬ ਵੰਡਿਆ ਜਾਂਦਾ, ਬੰਗਾਲ ਵੰਡਿਆ ਜਾਂਦਾ ਹੈ। 10 ਲੱਖ ਤੋਂ ਵਧੇਰੇ ਲੋਕਾਂ ਦਾ ਜਿਹੜਾ ਕਤਲੇਆਮ ਹੁੰਦਾ ਹੈ। ਪਤਾ ਨਹੀਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦੀਆਂ ਬੱਚੀਆਂ, ਮੁਸਲਮਾਨਾਂ ਦੀਆਂ ਬੱਚੀਆਂ ਬੇਪਤ ਕੀਤੀਆਂ ਜਾਂਦੀਆਂ। ਲੋਕਾਂ ਨੇ ਆਪਣੇ ਹੱਥੀਂ ਆਪਣੀਆਂ ਬੱਚੀਆਂ ਨੂੰ ਮਾਰ-ਮਾਰ ਕੇ ਜਿਹੜਾ ਸੀ ਉਹ ਦਰਿਆਵਾਂ ਦੇ ਵਿੱਚ ਸੁੱਟ ਦਿੱਤਾ, ਖੂਹਾਂ ਦੇ ਵਿੱਚ ਸੁੱਟ ਦਿੱਤਾ। ਆਪਣਾ ਘਰ ਘਾਟ ਉਧਰ ਛੱਡ ਕੇ ਉਧਰ ਵਾਲੇ ਇੱਧਰ ਆ ਗਏ, ਇੱਧਰ ਵਾਲੇ ਉਧਰ ਚਲੇ ਗਏ। ਇਥੋਂ ਤੱਕ ਨਫ਼ਰਤ ਇੰਨੇ ਵੱਡੇ ਪੱਧਰ ਤੇ ਬੀਜ ਦਿੱਤੀ ਗਈ ਕਿ ਪੰਜਾਬੀ ਦੇ ਪ੍ਰਸਿੱਧ ਕਵੀ ਜਿਹੜੇ ਇਤਿਹਾਸਕਾਰ ਅਮੀਨ ਮਲਕ ਲਿਖਦੇ ਆ ਕਿ ਇੱਕ ਸਿੱਖ ਨੌਜਵਾਨ ਜਿਹੜਾ ਸਾਡੇ ਪਿੰਡ ਥਾਣੀ ਗੁਜਰਾਂਵਾਲੀ ਉਹਨਾਂ ਦਾ ਪਿੰਡ ਸੀ, ਕਹਿੰਦੇ ਲੰਘਦਾ ਪਿਆ ਸੀ ਤਾਂ ਮੁਸਲਮਾਨ ਨੇ ਬਰਛੀ ਮਾਰ ਕੇ ਉਹਨੂੰ ਮਾਰ ਦਿੱਤਾ। ਉਹਦੇ ਕੋਲ ਰੋਟੀਆਂ ਸੀ, ਸਪਸ਼ਟ ਸੀ ਕਿ ਉਹ ਕਿਸੇ ਵਾਸਤੇ ਰੋਟੀਆਂ ਲੈ ਕੇ ਜਾ ਰਿਹਾ ਸੀ। ਜਦੋਂ ਬਾਅਦ ਵਿੱਚ ਪਤਾ ਲੱਗਾ ਤਾਂ ਉਹ ਭੂਰੇ ਗਿੱਲਾਂ ਦਾ ਨੌਜਵਾਨ ਸੀ, ਹਸਪੀਟਲ ਦੇ ਵਿੱਚ ਜਾ ਰਿਹਾ ਸੀ ਆਪਣੇ ਬੱਚੇ ਦੇ ਵਾਸਤੇ ਰੋਟੀ ਲੈ ਕੇ, ਤਾਂ ਉਹਦੀ ਜੇਬ ਚੋਂ 1700 ਰੁਪਈਆ ਵੀ ਨਿਕਲਿਆ ਜੋ ਬੱਚੇ ਦੇ ਵਾਸਤੇ ਦਵਾਈਆਂ ਦੇ ਉੱਪਰ ਖਰਚਣ ਵਾਸਤੇ ਲੈ ਕੇ ਜਾ ਰਿਹਾ ਸੀ, ਬਿਨਾਂ ਕਿਸੇ ਕਾਰਨ ਮਾਰ ਦਿੱਤਾ ਗਿਆ। ਇਦਾਂ ਹੀ ਪੀਲੇ ਰੰਗ ਦਾ ਪਰਨਾ ਬੱਧਾ ਇੱਕ ਸਿੱਖ ਨੌਜਵਾਨ ਨੇ ਆਣ ਕੇ ਮੁਸਲਮਾਨ ਦਾ ਸਿਰ ਵੱਢ ਦਿੱਤਾ, ਬਿਨਾਂ ਕਾਰਨ ਵੱਢ ਦਿੱਤਾ। ਤਾਂ ਅਮੀਨ ਮਲਕ ਕਹਿੰਦਾ ਜਦੋਂ ਰਾਵੀ ਦੇ ਕੰਢੇ ਦੇ ਉੱਪਰ ਬੈਠੇ ਸੀ, ਕਿਉਂਕਿ ਇਹ ਜਿਹੜੀ 15 ਅਗਸਤ ਹੈ ਇਹ ਲਗਭਗ ਸਾਉਣ ਦੇ ਵਿੱਚ ਆਉਂਦੀ ਤੇ ਸਾਉਣ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈਂਦੇ, ਮੀਂਹ ਪੈਣ ਕਰਕੇ ਦਰਿਆ ਚੜ੍ਹ ਜਾਂਦੇ ਆ। ਰਾਵੀ ਜਿਹੜਾ ਉਸ ਵੇਲੇ ਚੜ੍ਹਿਆ ਹੋਇਆ ਸੀ, ਤਾਂ ਵੇਖਿਆ ਕਿ ਰੁੜਦੀ ਆ ਰਹੀ ਇੱਕ ਬਜ਼ੁਰਗ ਮਾਤਾ ਏ। ਤਾਂ ਉਹਨਾਂ ਲੋਕਾਂ ਨੇ ਜਿਹੜੇ ਰਾਵੀ ਦੇ ਕੰਢੇ ਤੇ ਬੈਠੇ ਸੀ, ਉਹਨਾਂ ਨੇ ਉਸ ਵੇਲੇ ਜਿਹੜਾ ਸੀ ਉਸ ਬਜ਼ੁਰਗ ਮਾਤਾ ਨੂੰ ਕੱਢਿਆ। ਕੱਢਣ ਤੋਂ ਬਾਅਦ ਸਭ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੇਰਾ ਧਰਮ ਕਿਹੜਾ ਹੈ? ਉਹਨੇ ਕਿਹਾ, ਪਹਿਲਾਂ ਤਾਂ ਮੈਂ ਸਿੱਖ ਸੀ। ਇੰਨੀ ਗੱਲ ਹੀ ਕਹਿਣ ਦੀ ਦੇਰ ਸੀ, ਉਹਨੂੰ ਦੁਬਾਰਾ ਫਿਰ ਪਾਣੀ ਦੇ ਵਿੱਚ ਸੁੱਟ ਦਿੱਤਾ ਗਿਆ, ਕਿਉਂਕਿ ਸਿੱਖ ਸ਼ਬਦ ਸੁਣਨਾ ਵੀ ਬਰਦਾਸ਼ਤ ਨਹੀਂ ਕੀਤਾ ਗਿਆ। ਤਾਂ ਇਵੇਂ ਕਤਲੇਆਮ ਜਿਹੜਾ ਹੋਇਆ, ਉਜਾੜਾ ਹੋਇਆ, ਪੰਜਾਬ ਦਾ ਹੋਇਆ। ਤਾਂ ਇਸੇ ਦੇ ਨਾਲ ਹੀ ਜਿਹੜਾ ਸੀ, ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਕਰੀਏ, ਜੋ ਸਾਡੇ ਬਜ਼ੁਰਗਾਂ ਨੇ ਦੱਸਿਆ ਕਿ ਉਹ ਸਾਰੇ ਦੇ ਸਾਰੇ ਜਿਹੜੇ ਸੀ ਉਸ ਪਾਸੇ ਤੋਂ ਬਾਹਰ ਦੇ ਇਲਾਕੇ ਦੇ ਵਿੱਚੋਂ ਆਏ, ਉਹਦੀ ਤਹਿਸੀਲ ਜਿਹੜੀ ਸਮੁੰਦਰੀ ਜ਼ਿਲ੍ਹਾ ਲਾਇਲਪੁਰ ਸੀ। ਤਾਂ ਕਾਫਲੇ ਦੇ ਰੂਪ ਵਿੱਚ ਗੱਡਿਆਂ ਦੇ ਲੈ ਕੇ ਜਿਹੜਾ ਤੁਰੇ, ਜਦੋਂ ਤੁਰਦੇ ਆ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਉਹਨਾਂ ਦੇ ਕੋਲ ਮੱਝਾਂ ਸੀ, ਪਰ ਰਸਤੇ ਦੇ ਵਿੱਚ ਸਹਿਰੇ ਸਹਿਰੇ ਸਾਰਾ ਕੁਝ ਖਿੰਡ ਗਿਆ, ਕਈ ਕੁਝ ਹੋਇਆ, ਸਾਹਮਣੇ ਤੋਂ ਗੋਲੀ ਚੱਲੀ, ਕਈ ਲੋਕ ਮਾਰੇ ਗਏ। ਤਾਂ ਉਹ ਜਿਹੜੇ ਲੋਕ ਸੀ ਆਪਣੇ ਗੱਡੇ ਤੱਕ ਵੀ ਛੱਡ ਕੇ ਜਿਹੜਾ ਸੀ ਰਾਵੀ ਦੇ ਕੰਢੇ ਤੇ ਕਈ ਦਿਨ ਬੈਠੇ ਰਹੇ, ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ। ਫਿਰ ਇਦਾਂ ਕਰਕੇ ਖੇਮਕਰਨ ਦੇ ਇਲਾਕੇ ਦੇ ਰਾਹੀਂ ਛੀਨੇ ਪਿੰਡ ਦੇ ਵਿੱਚ ਆਏ। ਛੀਨੇ ਤੋਂ ਬਾਅਦ ਵਿੱਚ ਜਿਹੜੇ ਅਜਨਾਲੇ ਦੇ ਨੇੜੇ ਪਿੰਡ ਇਬਰਾਹੀਮਪੁਰਾ ਵਿਖੇ ਉਹਨਾਂ ਨੂੰ ਜ਼ਮੀਨ ਅਲਾਟ ਹੋਈ, ਉੱਥੇ ਆਣ ਕੇ ਵਸ ਜਾਂਦੇ ਆ। ਤਾਂ ਇਹ ਦਰਦ ਭਰੀ ਦਾਸਤਾਨ ਜਿਹੜੀ ਉਸ ਵੇਲੇ ਹੈ, ਜਿਹਨੂੰ ਭਾਰਤ ਦੇ ਲੋਕ ਜਿਹੜੇ ਆਜ਼ਾਦੀ ਦੇ ਜਸ਼ਨ ਮਨਾ ਕੇ ਜਿਹੜਾ ਉਹ ਕਹਿੰਦੇ ਕਿ ਆਜ਼ਾਦੀ ਆਈ ਹੈ, ਲੇਕਿਨ ਪੰਜਾਬ ਦੇ ਵਾਸਤੇ ਸਭ ਤੋਂ ਵੱਡੀ ਬਰਬਾਦੀ ਹੋਈ, ਸਿੱਖਾਂ ਦਾ ਉਜਾੜਾ ਹੋਇਆ, ਸਿੱਖਾਂ ਨੂੰ ਉਜਾੜਿਆ ਗਿਆ। ਪਰ ਇਹ ਸਾਰੇ ਜ਼ਖਮ ਸਿੱਖਾਂ ਦੇ ਭਰ ਜਾਂਦੇ ਜੇਕਰ ਆਜ਼ਾਦੀ ਤੋਂ ਬਾਅਦ ਹੀ ਸਿੱਖਾਂ ਨੂੰ ਆਜ਼ਾਦੀ ਦਾ ਨਿੱਘ ਮਿਲਦਾ, ਪਰ ਆਜ਼ਾਦੀ ਤੋਂ ਬਾਅਦ ਵੀ ਸਿੱਖਾਂ ਨੂੰ ਆਜ਼ਾਦੀ ਦਾ ਨਿੱਘ ਨਹੀਂ ਮਿਲਿਆ, ਬਲਕਿ 45 ਦਿਨਾਂ ਬਾਅਦ ਹੀ ਕਹਿ ਦਿੱਤਾ ਗਿਆ ਸਿੱਖ ਜਿਹੜੇ ਜਰਾਇਮ ਪੇਸ਼ ਲੋਕਾਂ ਦੀ ਕੌਮ ਹੈ। ਜਦੋਂ ਜਾ ਕੇ ਮਾਸਟਰ ਤਾਰਾ ਸਿੰਘ ਜੀ ਨੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਕਿਹਾ ਕਿ ਆਜ਼ਾਦੀ ਤੋਂ ਪਹਿਲਾਂ ਜਾ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਲਾਗੂ ਕਰੋ, ਬੜੀ ਬੇਸ਼ਰਮੀ ਦੇ ਨਾਲ ਪੰਡਿਤ ਜਵਾਹਰ ਲਾਲ ਨਹਿਰੂ ਜਿਹੜੇ ਮੁੱਕਰ ਗਏ, ਕਹਿਣ ਲੱਗੇ ਮਾਸਟਰ ਜੀ ਉਹ ਸਮਾਂ ਹੋਰ ਸੀ, ਹੁਣ ਸਮਾਂ ਬਦਲ ਚੁੱਕਾ ਹੈ। ਤਾਂ ਜਿਹੜਾ ਮਾੜਾ ਮੋਟਾ ਪੰਜਾਬ ਬਚਿਆ ਸੀ ਉਹਨੂੰ ਵੀ ਵੱਢ ਟੋਕ ਕੇ ਨਿੱਕੀ ਜਿਹੀ ਸੂਬੀ ਬਣਾ ਕੇ ਸਿੱਖਾਂ ਦੇ ਮੱਥੇ ਮੜ੍ਹ ਦਿੱਤੀ ਗਈ। ਸ੍ਰੀ ਦਰਬਾਰ ਸਾਹਿਬ ਦੇ ਉੱਪਰ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ। ਕੁੱਲ ਮਿਲਾ ਕੇ ਸਿੱਖਾਂ ਦੇ ਪੱਲੇ ਬਰਬਾਦੀ ਪਈ, ਉਹਨਾਂ ਦੇ ਪੱਲੇ ਹੋਰ ਕੁਝ ਨਹੀਂ ਪਿਆ। ਗੁਰਬਾਣੀ ਦਾ ਪਾਵਨ ਵਾਕ ਜਿਹੜਾ ਸੀ ਉਹ ਸਿੱਖ ਆਗੂ ਨਹੀਂ ਸਮਝ ਸਕੇ। ਮਛਲੀ ਜਾਲ ਨਾ ਜਾਣਿਆ, ਸੱਚ ਖਾਰਾ ਅਸਗਾਹ, ਅਤ ਸਿਆਣੀ ਸੋਹਣੀ ਕਿਉ ਕੀਤੋ ਵਸਾਹ। ਮਛਲੀ ਨੇ ਜਾਲ ਦੇ ਉੱਪਰ ਜਿਹੜਾ ਸੀ ਉਹ ਵਿਸ਼ਵਾਸ ਕਰ ਲਿਆ, ਉਸ ਚਾਲ ਨੂੰ ਨਹੀਂ ਸਮਝ ਸਕੀ। ਇਦਾਂ ਹੀ ਸਿੱਖ ਜਿਹੜੇ ਸਨ ਉਹ ਲੀਡਰਾਂ ਦੇ ਬਿਆਨਾਂ ਨੂੰ ਨਹੀਂ ਸਮਝ ਸਕੇ। ਕੁੱਲ ਮਿਲਾ ਕੇ ਸਿੱਖਾਂ ਦਾ ਜਿਹੜਾ ਉਜਾੜਾ ਹੋਇਆ। ਡਾਕਟਰ ਮੁਹੰਮਦ ਇਕਬਾਲ ਤਾਂ ਹੀ ਕਹਿੰਦੇ ਹੈ, ਸ਼ਰਮ ਸੀ ਆਤੀ ਇਸ ਵਤਨ ਕੋ ਵਤਨ ਕਹਤੇ ਹੁਏ।